ਦੇਖਦੇ ਹਾਂ ਕਿ ਪਰਮੇਸ਼ਵਰ ਦਾ ਆਤਮਾ ਰਿਸ਼ਵਤਖੋਰ ਆਤਮਾ ਨਹੀਂ ਆ। ਜੋ ਕੁਝ ਸਾਡੇ ਕੋਲ ਆ ਨਾ, ਉਹ ਸਭ ਕੁਝ ਪਰਮੇਸ਼ਵਰ ਦਾ ਦਿੱਤਾ ਆ, ਪਰਮੇਸ਼ਵਰ ਨੇ ਸਾਨੂੰ ਦਿੱਤਾ ਆ। ਪਰ ਕਈ ਵਾਰੀ ਨਾ ਅਸੀਂ ਸੁਖਣਾ ਸੁੱਖ ਲੈਂਦੇ ਆ, ਪਰ ਵਚਨ ਸਾਨੂੰ ਇਦਾਂ ਕਹਿੰਦਾ, ਛੇਤੀ ਦਿਨੀ ਕੋਈ ਵੀ ਸੁਖਣਾ ਜਿਹੜੀ ਆ ਨਾ, ਉਹ ਨਾ ਸੁੱਖ, ਛੇਤੀ ਦਿਨੀ ਕੋਈ ਸੁਖਣਾ ਨਾ ਸੁੱਖਿਆ ਕਰੋ। ਇਹ ਉਹ ਪਰਮੇਸ਼ਵਰ ਨਹੀਂ ਆ ਜਿਹਨੂੰ ਅਸੀਂ ਲਾਲਚ ਦਈਏ ਕਿ ਜੇ ਤੂੰ ਮੇਰਾ ਆਹ ਕੰਮ ਕਰ ਦੇ ਤਾਂ ਮੈਂ ਤੈਨੂੰ। ਦੇਖੋ, ਇਹ ਨਾ ਇਹ ਇਨਸਾਨ ਨਹੀਂ ਆ ਕਿ ਜਿਹਨੂੰ ਪੈਸੇ ਦਾ ਲਾਲਚ ਆ। ਸਾਡਾ ਪਰਮੇਸ਼ਵਰ ਰਿਸ਼ਵਤਖੋਰ ਪਰਮੇਸ਼ਵਰ ਨਹੀਂ ਆ, ਇਸ ਗੱਲ ਨੂੰ ਸਮਝ ਲਓ। ਕਈ ਵਾਰੀ ਅਸੀਂ ਕਹਿੰਦੇ ਮੇਰਾ ਮੈਂ ਇੰਨੇ ਦੇ ਲੱਡੂ ਚੜਾ ਦੂੰਗਾ, ਮੈਂ ਇੰਨੇ ਦੀ ਬਰਫੀ ਚੜਾ ਦੂੰਗਾ, ਮੈਂ ਆਹ ਕਰ ਦੂੰਗਾ ਜੇ ਮੇਰੇ ਮਤਲਬ ਨਿਆਣਾ ਹੋ ਜਵੇ ਜਾਂ ਨਿਆਣਾ ਪਾਸ ਹੋ ਜਵੇ ਜਾਂ ਨਿਆਣਾ ਬਾਹਰ ਚਲ ਜਵੇ। ਮੈਂ ਤੁਹਾਨੂੰ ਇਹ ਕਹਿਣਾ ਚਾਹੂੰਗੀ ਕਿ ਦੇਖੋ, ਪਰਮੇਸ਼ਵਰ ਨੂੰ ਲਾਲਚ ਦੀ ਲਾਲਚ ਦੇ ਨਾਲ ਅਸੀਂ ਉਹਨੂੰ ਨਹੀਂ ਜਿੱਤ ਸਕਦੇ। ਅਸੀਂ ਉਹਨੂੰ ਸੁਖਣਾ ਸੁੱਖ ਕੇ ਅਸੀਂ ਉਹਨੂੰ ਜਿਹੜਾ ਹੈ ਨਾ ਆਪਣੇ ਵੱਸ ਵਿੱਚ ਨਹੀਂ ਕਰ ਸਕਦੇ ਕਿ ਕੋਈ ਕਹਿੰਦਾ ਕਿ ਮੈਂ ਜੀ ਪ੍ਰਭੂ ਜੀ ਮੈਂ ਤੁਹਾਨੂੰ ਇੱਕ ਸੌ ਇੱਕ ਦਾ ਜਿਹੜੇ ਆ ਫੁੱਲੀਆਂ ਪਤਾਸੇ ਲੈ ਕੇ ਆਊਂਗਾ, ਤੇ ਕੋਈ ਕਹਿੰਦਾ ਮੈਂ ਇੰਨੇ ਦਾ ਆਹ ਕਰੂੰਗਾ, ਕੋਈ ਕਹਿੰਦਾ ਆਹ ਕਰੂੰਗਾ। ਪਲੀਜ਼ ਮੈਂ ਤੁਹਾਨੂੰ ਸੱਚੀ ਦੱਸਾਂ ਨਾ, ਆਪਣੇ ਮਨ ਦੇ ਅਨੁਸਾਰ ਤੇ ਮੈਂ ਤੁਹਾਨੂੰ ਇਹ ਕਹੂੰਗੀ ਕਿ ਸੁਖਣਾ ਸੁਖਣੀਆਂ ਬੰਦ ਕਰ ਦਿਓ, ਬਿਲਕੁਲ ਨਾ ਸੁਖਣਾ ਸੁੱਖਿਆ ਕਰੋ। ਜਿਹੜੀਆਂ ਤੁਸੀਂ ਸੁੱਖ ਲੀਆਂ ਨਾ, ਇਹ ਵੀ ਵਚਨ ਵਿੱਚ ਹੀ ਲਿਖਿਆ ਕਿ ਜੇ ਤੂੰ ਸੁਖਣਾ ਸੁੱਖੀ ਹੈ ਤਾਂ ਛੇਤੀ ਦੇਣੀ ਉਹਨੂੰ ਪੂਰੀ ਕਰ ਦੇ। ਪਰ ਜੋ ਵੀ ਤੁਸੀਂ ਪਰਮੇਸ਼ਵਰ ਦੇ ਘਰ ਵਿੱਚ ਲਿਆਉਣਾ ਨਾ, ਉਹ ਸੁਖਣਾ ਸੁੱਖ ਕੇ ਨਾ ਲਿਆਓ, ਉਦਾਂ ਹੀ ਖੁਸ਼ੀ ਨਾਲ ਲੈ ਕੇ ਆਓ, ਉਦਾਂ ਹੀ। ਇਹ ਨਹੀਂ ਕਿ ਮੇਰਾ ਆਹ ਕੰਮ ਹੋ ਜੇ ਫਿਰ ਮੈਂ ਇੰਨੇ ਵਰਤ ਰੱਖੂੰਗਾ। ਨਹੀਂ, ਵਰਤ ਵਰਤ ਰੱਖ ਕੇ ਉਸ ਕੰਮ ਦੇ ਲਈ ਪ੍ਰਾਰਥਨਾ ਕਰ, ਸੁੱਖਣ ਦੀ ਕੀ ਜ਼ਰੂਰਤ ਹੈ? ਜੇ ਦੇਖੋ, ਮੰਨ ਲਓ ਕਿਸੇ ਨੂੰ ਡਾਇਬਟੀਜ਼ ਆ, ਕਿਸੇ ਨੂੰ ਸ਼ੂਗਰ ਦੀ ਪ੍ਰੋਬਲਮ ਆ, ਉਹਦੇ ਕੋਲੇ ਨਹੀਂ ਫਾਸਟਿੰਗ ਹੋ ਰਹੀ, ਤੇ ਕੀ ਪਰਮੇਸ਼ਰ ਉਹਦੀ ਪ੍ਰਾਰਥਨਾ ਨਹੀਂ ਸੁਣੂਗਾ? ਕੋਈ ਵਿਅਕਤੀ ਮਾਤੜ ਆ, ਗਰੀਬ ਆ, ਉਹਦੇ ਕੋਲੇ ਕੁਇੰਟਲ ਲੱਡੂ ਕਢਾਉਣ ਦੀ ਜਾਂ ਕੁਇੰਟਲ ਲੱਡੂ ਪਰਮੇਸ਼ਰ ਦੇ ਘਰ ਵਿੱਚ ਲੈ ਕੇ ਆਉਣ ਦੀ ਉਹਦੀ ਹੈਸੀਅਤ ਨਹੀਂ ਆ, ਕੀ ਉਹ ਕਦੀ ਪੁੱਤਰ ਦਾ ਮੂੰਹ ਨਾ ਦੇਖੂਗਾ? ਕੀ ਉਹਦੇ ਘਰ ਵਿੱਚ ਕਦੀ ਔਲਾਦ ਨਾ ਪੈਦਾ ਹੋਊਗੀ? ਕੋਈ ਬੰਦਾ ਇੱਕ ਲੱਖ ਰੁਪਈਆ ਨਹੀਂ ਚੜਾ ਸਕਦਾ, ਕੀ ਪਰਮੇਸ਼ਰ ਉਹਦੀ ਪ੍ਰਾਰਥਨਾ ਨਹੀਂ ਸੁਣੂਗਾ? ਫਿਰ ਉਹ ਯਾਰ ਉਹ ਰੱਬ ਹੀ ਕਾਹਦਾ ਹੋਇਆ ਜੇ ਉਹ ਵੱਢੀ ਤੇ ਹੀ ਚੱਲਦਾ ਹੈ ਤਾਂ।
ਤੇ ਮੇਰਾ ਰੱਬ, ਅਗਰ ਤੁਸੀਂ ਮੇਰੇ ਰੱਬ ਨੂੰ ਮੰਨਦੇ ਹੋ ਤਾਂ ਮੇਰਾ ਰੱਬ ਰਿਸ਼ਵਤਖੋਰ ਤਾਂ ਨਹੀਂ ਆ। ਇਹ ਤਾਂ ਮੈਨੂੰ ਪੂਰਾ ਸ਼ੋਰ ਆ ਕਿ ਮੇਰਾ ਪਰਮੇਸ਼ਵਰ ਰਿਸ਼ਵਤਖੋਰ ਪਰਮੇਸ਼ਵਰ ਨਹੀਂ ਆ। ਉਹ ਇਹ ਨਹੀਂ ਵੇਖਦਾ ਕਿ ਕੋਈ ਨਹੀਂ ਇਹ ਮਾਤੜ ਆ ਤੇ ਚੱਲ ਇਹਦੇ ਕੋਲੋਂ ਪੰਜ ਹਜ਼ਾਰ ਲੈ ਕੇ ਇਹਦਾ ਕੰਮ ਸਵਾਰ ਦੋ, ਇਹ ਤਕੜਾ ਆ ਤੇ ਇਹਦੇ ਕੋਲੋਂ ਅੱਠ ਦਸ ਲੱਖ ਰੁਪਈਆ ਜਿਹੜਾ ਆ ਲੁੱਟ ਲਓ। ਨਹੀਂ, ਮੇਰਾ ਪਰਮੇਸ਼ਵਰ ਸੱਚਾ ਤੇ ਜਿਉਂਦਾ ਪਰਮੇਸ਼ਵਰ ਆ। ਨਾ ਮੇਰੇ ਫੋ ਪਰਮੇਸ਼ਵਰ ਦੀ ਕੋਈ ਫੋਟੋ ਬਣਾਈ ਜਾਵੇ, ਨਾ ਮੇਰੇ ਪਰਮੇਸ਼ਵਰ ਦੀ ਕੋਈ ਮੂਰਤ ਬਣਾਈ ਜਾਵੇ, ਨਾ ਮੇਰੇ ਪਰਮੇਸ਼ਵਰ ਨੂੰ ਮਿਣਿਆ ਜਾਵੇ, ਨਾ ਗਿਣਿਆ ਜਾਵੇ। ਉਹ ਅਕਾਲ ਪੁਰਖ ਪਰਮੇਸ਼ਵਰ ਆ। ਉਹਨੂੰ ਤੁਹਾਡੇ ਸਾਫ਼ ਦਿਲ ਚਾਹੀਦੇ ਆ, ਤੁਹਾਡੀ ਸਾਫ਼ ਨੀਤ ਚਾਹੀਦੀ ਆ। ਤੁਸੀਂ ਉਹਦੇ ਮਨ ਨੂੰ ਖੁਸ਼ ਕਰਨ ਵਾਲੇ ਹੋਵੋ ਕੰਮਾਂ ਦੇ ਰਾਹੀਂ। ਤੁਸੀਂ ਸੁਖਣਾ ਸੁੱਖੀ ਲੱਖ ਰੁਪਈਏ ਦੀ, ਤੁਸੀਂ ਲੱਖ ਰੁਪਈਆ ਚੜਾ ਦਿੱਤਾ, ਕਿਉਂਕਿ ਦੇਖੋ ਸੁਖਣਾ ਬੰਦਾ ਆਪਣੀ ਹੈਸੀਅਤ ਦੇਖ ਕੇ ਸੁੱਖਦਾ। ਜਿਹਦੇ ਕੋਲ ਲੱਖ ਹੈ ਹੀ ਨਹੀਂ, ਉਹ ਵਿਚਾਰਾ ਲੱਖ ਦੀ ਕਿੱਥੋਂ ਸੁਖਣਾ ਸੁੱਖ ਲੂਗਾ? ਜਿਹਦੇ ਕੋਲੇ ਖਾਣ ਨੂੰ ਰੋਟੀ ਨਹੀਂ ਆ, ਉਹ ਕਿੱਥੋਂ ਵੱਡੀ ਸੁਖਣਾ ਸੁੱਖ ਲੂਗਾ? ਉਹ ਵੱਡੀ ਸੁਖਣਾ ਸੁੱਖ ਹੀ ਨਹੀਂ ਸਕਦਾ। ਇਹਦਾ ਮਤਲਬ ਇਹ ਨਹੀਂ ਆ ਕਿ ਉਹ ਵਿਚਾਰਾ ਹੁਣ ਬੈਠਾ ਰਵੇ ਕਿ ਪਰਮੇਸ਼ਵਰ ਉਹਦੀ ਕੋਈ ਗੱਲ ਨਹੀਂ ਸੁਣੂਗਾ। ਮੰਨ ਲਓ ਕਿ ਤੁਹਾਡੇ ਕੋਲੇ ਸਾਰਾ ਕੁਛ ਆ, ਤੁਸੀਂ ਸੁਖਣਾ ਸੁੱਖ ਲਈ ਕਿ ਮੈਂ ਇਸ ਖਜੂਰ ਦੇ ਰੁੱਖ ਤੋਂ ਜਿਹੜਾ ਆ ਸਹੀ ਸਲਾਮਤ ਥੱਲੇ ਉੱਤਰ ਜਾਵਾਂ, ਜਿਸ ਖਜੂਰ ਦੇ ਰੁੱਖ ਤੇ ਟੰਗਿਆ ਪਿਆ ਆ, ਤੇ ਮੈਂ ਉੱਤਰ ਕੇ ਲੱਖ ਰੁਪਈਆ ਚੜਾਊਂਗਾ। ਤੁਸੀਂ ਲੱਖ ਰੁਪਈਆ ਚੜਾ ਦਿੱਤਾ ਕਿਉਂਕਿ ਤੁਹਾਡੇ ਕੋਲੇ ਹੈਗਾ ਸੀ, ਤੁਹਾਡੇ ਕੋਲੇ ਤੁਹਾਡੇ ਕੋਲ ਸਿਰਫ ਲੱਖ ਨਹੀਂ ਸੀ। ਜਿਹਦੇ ਕੋਲ ਲੱਖ ਹੁੰਦਾ ਨਾ, ਉਹ ਲੱਖ ਨਹੀਂ ਸੁੱਖਦਾ। ਜਿਹਦੇ ਕੋਲੇ ਲੱਖ ਆ ਨਾ, ਉਹ ਦਸ ਹਜ਼ਾਰ, ਪੰਦਰਾਂ ਹਜ਼ਾਰ, ਵੀਹ ਹਜ਼ਾਰ ਸੁੱਖਦਾ। ਲੱਖ ਰੁਪਈਆ ਉਹ ਸੁੱਖਦਾ ਜਿਹਦੇ ਕੋਲੇ ਦਸ ਪੰਦਰਾਂ ਲੱਖ ਆ। ਤਾਂ ਜਿੰਨੇ ਲੱਖ ਰੁਪਈਆ ਸੁੱਖ ਲਿਆ, ਉਹਨੇ ਤਾਰ ਦਿੱਤਾ। ਹੁਣ ਉਹ ਲੱਖ ਰੁਪਈਏ ਦੀ ਸੁੱਖਣਾ ਲਾਹ ਕੇ ਤੇ ਮਗਰੋਂ ਫੇਰ ਬਦਫੈਲੀਆਂ ਕਰਦੇ ਫਿਰਨਾ, ਮਗਰੋਂ ਫੇਰ ਚੁਗਲੀਆਂ ਕਰਦੇ ਫਿਰਨਾ, ਤੇ ਕੀ ਉਹ ਤੁਹਾਡੇ ਲੱਖ ਰੁਪਈਏ ਦਾ ਕਰਕੇ ਰੱਬ ਤੁਹਾਡੇ ਪਾਪ ਮਾਫ ਕਰ ਦੂਗਾ? ਕੀ ਤੁਹਾਡੇ ਲੱਖ ਰੁਪਈਏ ਦਾ ਕਰਕੇ, ਤੁਹਾਡੇ ਕੁਇੰਟਲ ਲੱਡੂਆਂ ਦਾ ਕਰਕੇ, ਜਾਂ ਹੋਰ ਸਾਰੀਆਂ ਜਿਹੜੀਆਂ ਚੀਜ਼ਾਂ ਆ ਉਹਨਾਂ ਦਾ ਕਰਕੇ ਕੀ ਉਹ ਤੁਹਾਡੀਆਂ ਗਲਤੀਆਂ ਨੂੰ ਮਾਫ ਕਰ ਦੂਗਾ? ਮਾਫੀ, ਮੁਕਤੀ, ਆਸ਼ੀਸ਼, ਬਰਕਤ, ਪਰਮੇਸ਼ਵਰ ਦਾ ਅਨੁਗ੍ਰਹਿ, ਪਰਮੇਸ਼ਵਰ ਦਾ ਮਸਹ, ਇਹਨੂੰ ਸੁਖਣਾ ਸੁੱਖ ਕੇ ਪ੍ਰਾਪਤ ਨਹੀਂ ਕੀਤਾ ਜਾ ਸਕਦਾ, ਨਾ ਸੁਖਣਾ ਲਾਹ ਕੇ ਇਹਨੂੰ ਪ੍ਰਾਪਤ ਕੀਤਾ ਜਾ ਸਕਦਾ। ਇਹ ਤਾਂ ਸਿਰਫ ਪਰਮੇਸ਼ਵਰ ਦੇ ਵਚਨ ਦੇ ਉੱਤੇ ਚੱਲਣ ਦੇ ਨਾਲ ਹੋਣਾ ਹੈ। ਇਹ ਤਾਂ ਪਰਮੇਸ਼ਵਰ ਦੀ ਆਗਿਆਕਾਰੀ ਦੇ ਵਿੱਚ ਰਹਿ ਕੇ ਪ੍ਰਾਪਤ ਹੋਣਾ ਹੈ। ਉਹ ਫਿਰ ਕੋਈ ਤਕੜਾ ਆ, ਉਹਦੇ ਲਈ ਵੀ ਉਹੀ ਕਾਨੂੰਨ ਆ। ਜੇ ਕੋਈ ਮਾਤੜ ਜੀ ਆ, ਉਹਦੇ ਲਈ ਵੀ ਉਹੀ ਕਾਨੂੰਨ ਆ। ਇਸ ਲਈ ਪਰਮੇਸ਼ਵਰ ਦੀ ਵਿਵਸਥਾ ਵਿੱਚ ਰਹਿਣਾ ਸਿੱਖੋ, ਪਰਮੇਸ਼ਵਰ ਦੇ ਕਾਨੂੰਨ ਵਿੱਚ ਰਹਿਣਾ ਸਿੱਖੋ। ਅਸੀਂ ਪਰਮੇਸ਼ਵਰ ਨੂੰ ਪੈਸੇ ਦੇ ਕੇ ਖੁਸ਼ ਨਹੀਂ ਕਰ ਸਕਦੇ ਕਿ ਉਹ ਹੌਲੀ ਜਿਹੀ ਉਹਦੀ ਮੁੱਠੀ ਵਿੱਚ ਲਓ ਪ੍ਰਭੂ ਜੀ ਦਸ ਹਜ਼ਾਰ ਰੁਪਈਆ ਮਹੀਨਾ ਲਈ ਚੱਲੋ ਤੇ ਤੁਸੀਂ ਮੇਰੇ ਪਾਪਾਂ ਵੱਲ ਨਹੀਂ ਦੇਖਣਾ।
ਨਹੀਂ ਨਹੀਂ, ਇਹ ਉਹ ਹਫਤਾ ਵਸੂਲਣ ਵਾਲਾ, ਮਹੀਨਾ ਵਸੂਲਣ ਵਾਲਾ ਗੁੰਡਾ ਨਹੀਂ ਆ। ਇਹ ਸਰਵ ਸ਼ਕਤੀਮਾਨ ਪਰਮੇਸ਼ਵਰ ਆ। ਤੁਸੀਂ ਇਹਦਾ ਮੂੰਹ ਪੈਸੇ ਦੇ ਕੇ ਬੰਦ ਨਹੀਂ ਕਰ ਸਕਦੇ। ਤੁਸੀਂ ਇਹਦਾ ਮੂੰਹ ਜਿਹੜਾ ਆ ਨਾ ਕਿਸੇ ਲਾਲਚ ਨਾਲ ਬੰਦ ਨਹੀਂ ਕਰ ਸਕਦੇ, ਤੇ ਨਾ ਤੁਸੀਂ ਇਹਨੂੰ ਕੁਇੰਟਲ ਲੱਡੂਆਂ ਨਾਲ ਖਰੀਦ ਹੀ ਸਕਦੇ ਹੋ। ਇੱਦਾਂ ਤਾਂ ਕੁਇੰਟਲ ਲੱਡੂ ਸੁੱਖ ਕੇ ਅਗਰ ਮੁੰਡੇ ਮਿਲਦੇ ਹੋਣ ਤਾਂ ਹਰੇਕ ਅਮੀਰ ਘਰ ਦੇ ਵਿੱਚ ਮੁੰਡੇ ਹੀ ਮੁੰਡੇ ਹੋਣ, ਉਹ ਤੇ ਹਰ ਪ੍ਰੈਗਨੈਂਸੀ ਦੇ ਵਿੱਚ ਕੁਇੰਟਲ ਲੱਡੂਆਂ ਦੀ ਸੁੱਖਣਾ ਸੁੱਖ ਲੈਣ। ਹਰ ਬੱਚਾ ਪੈਦਾ ਹੋਣ ਤੋਂ, ਕਨਸੀਵ ਹੋਣ ਤੋਂ ਪਹਿਲਾਂ ਉਹ ਦੋ ਦੋ, ਢਾਈ ਢਾਈ, ਪੰਜ ਪੰਜ ਕੁਇੰਟਲ ਲੱਡੂ ਸੁੱਖ ਲੈਣ। ਫਿਰ ਤਾਂ ਉਹਨਾਂ ਦੇ ਘਰ ਦੇ ਵਿੱਚ ਤਾਂ ਧੀ ਪੈਦਾ ਹੀ ਨਾ ਹੋਵੇ, ਉਹਨਾਂ ਦੇ ਘਰ ਵਿੱਚ ਤਾਂ ਬੇਔਲਾਦਪਨ ਹੋਵੇ ਹੀ ਨਾ, ਉਹਨਾਂ ਦੇ ਕੋਲ ਤੇ ਔਲਾਦਾਂ ਹੀ ਹੋਣ। ਸਾਨੂੰ ਇਹ ਚੀਜ਼ਾਂ ਤੋਂ ਸਮਝਣਾ ਚਾਹੀਦਾ ਕਿ ਇੱਥੇ ਦੁਨੀਆ ਤੇ ਵੱਡੇ ਵੱਡੇ ਅਮੀਰ ਜ਼ਿਆਦੇ ਬੈਠੇ ਆ ਜਿਨ੍ਹਾਂ ਦੇ ਘਰ ਵਿੱਚ ਬੱਚੇ ਨਹੀਂ ਆ, ਜਾਂ ਜਿਨ੍ਹਾਂ ਦੇ ਘਰ ਵਿੱਚ ਬੇਟੇ ਨਹੀਂ ਆ, ਜਾਂ ਜਿਨ੍ਹਾਂ ਦੇ ਘਰ ਵਿੱਚ ਬੱਚੇ ਆ ਉਹਨਾਂ ਦੇ ਬੱਚੇ ਅਪਾਹਜ ਆ, ਉਹਨਾਂ ਦੇ ਬੱਚੇ ਨਿਰਬੁੱਧ ਆ। ਉਹਦਾ ਰੀਜ਼ਨ ਕੀ ਆ? ਅਗਰ ਸੁੱਖਣਾ ਦੇ ਨਾਲ ਹੀ ਉਹ ਠੀਕ ਹੁੰਦੇ ਤਾਂ ਉਹ ਲੋਕੀ ਦਸ ਦਸ ਵੀਹ ਵੀਹ ਲੱਖ ਕਰੋੜ ਕਰੋੜ ਰੁਪਈਆ ਸੁੱਖ ਕੇ ਉਹ ਉਹਨਾਂ ਬੱਚਿਆਂ ਨੂੰ ਸੁੱਖ ਪਰਮੇਸ਼ਵਰ ਦਾ ਰਿਸ਼ਵਤ ਦੇ ਕੇ ਮੂੰਹ ਬੰਦ ਕਰਕੇ ਉਹਦੇ ਕੋਲੋਂ ਕਿਰਪਾ ਲੈ ਲੈਂਦੇ। ਇਸੇ ਚੀਜ਼ ਤੋਂ ਤਾਂ ਪਰਮੇਸ਼ਵਰ ਨੇ ਜ਼ਾਹਿਰ ਕਰ ਦਿੱਤਾ ਲੋਕਾਂ ਉੱਤੇ ਕਿ ਤੁਹਾਡਾ ਧਨ ਦੌਲਤ ਮੈਨੂੰ ਖਰੀਦ ਨਹੀਂ ਸਕਦਾ, ਤੁਹਾਡੇ ਧਨ ਦੌਲਤ ਮੇਰੇ ਇਰਾਦੇ ਨਹੀਂ ਬਦਲ ਸਕਦੇ, ਤੁਹਾਡੇ ਕੰਮ ਪਰਮੇਸ਼ਵਰ ਦੇ ਮਨ ਨੂੰ ਬਦਲਦੇ ਆ। ਜਦੋਂ ਪ੍ਰਭੂ ਦੇ ਦਾਸਾਂ ਨੂੰ ਕਿਹਾ ਸੀ ਲੋਕਾਂ ਨੇ ਕਿ ਸਾਡੇ ਤੋਂ ਪੈਸੇ ਲੈ ਲਓ ਤੇ ਮਸਹ ਦੇ ਦਿਓ, ਤੇ ਪ੍ਰਭੂ ਦੇ ਦਾਸਾਂ ਨੇ ਕਿਹਾ ਤੁਹਾਡਾ ਧਨ ਤੁਹਾਡੇ ਨਾਲ ਨਾਸ਼ ਹੋਏ। ਅਸੀਂ ਪਰਮੇਸ਼ਵਰ ਤੋਂ ਇਹਨਾਂ ਚੀਜ਼ਾਂ ਦੇ ਰਾਹੀਂ ਕੁਛ ਨਹੀਂ ਲੈ ਸਕਦੇ। ਹਾਂ, ਬੇਟਾ ਪੈਦਾ ਹੋਇਆ, ਬੇਟੀ ਪੈਦਾ ਹੋਈ, ਬੱਚੇ ਪਾਸ ਹੋਏ, ਖੁਸ਼ੀ ਨਾਲ ਪਰਮੇਸ਼ਵਰ ਦੇ ਘਰ ਵਿੱਚ ਜੋ ਲੈ ਕੇ ਆਉਣਾ ਲੈ ਕੇ ਆਓ। ਜੋ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਪਰਮੇਸ਼ਵਰ ਦੀ ਸੰਗਤ ਦੇ ਨਾਲ ਤੁਸੀਂ ਵੰਡ ਕੇ ਖਾਣਾ ਚਾਹੁੰਦੇ ਆ, ਖਾਓ। ਜੋ ਤੁਸੀਂ ਪਰਮੇਸ਼ਵਰ ਦੇ ਘਰ ਵਿੱਚ ਸੇਵਾ ਕਰਨੀ ਚਾਹੁੰਦੇ ਆ, ਤੁਸੀਂ ਪੱਖੇ ਲਾਉਣੇ ਆ, ਤੁਸੀਂ ਲਾਈਟਾਂ ਲਾਉਣੀਆਂ ਆ, ਤੁਸੀਂ ਦਰੀਆਂ ਲੈ ਕੇ ਆਉਣੀਆਂ, ਤੁਸੀਂ ਘੜੀਆਂ ਲੈ ਕੇ ਆਉਣੀਆਂ, ਤੁਸੀਂ ਕੁਰਸੀਆਂ ਲੈ ਕੇ ਆਉਣੀਆਂ, ਉਹ ਰਿਸ਼ਵਤ ਦੇ ਤੌਰ ਤੇ ਨਹੀਂ, ਸੁੱਖਣਾ ਦੇ ਤੌਰ ਤੇ ਨਹੀਂ, ਖੁਸ਼ੀ ਦੇ ਵਿੱਚ ਲੈ ਕੇ ਆਓ ਕਿ ਪ੍ਰਭੂ ਨੇ ਸਾਡਾ ਕੰਮ ਕੀਤਾ, ਇਸ ਘਰ ਦੇ ਵਿੱਚ ਅਸੀਂ ਪਰਮੇਸ਼ਵਰ ਦੇ ਘਰ ਵਿੱਚ ਰਹਿੰਦੇ ਹਾਂ, ਸਾਨੂੰ ਵੀ ਕੰਟਰੀਬਿਊਟ ਕਰਨਾ ਚਾਹੀਦਾ ਇਸ ਛੱਤ ਦੇ ਲਈ ਜਿੱਥੇ ਬਹਿ ਕੇ ਅਸੀਂ ਵਚਨ ਸੁਣਦੇ ਹਾਂ, ਸਾਨੂੰ ਵੀ ਕੋਈ ਐਫਰਟ ਲਾਉਣੇ ਚਾਹੀਦੇ ਪਰਮੇਸ਼ਵਰ ਦੇ ਘਰ ਦੇ ਲਈ। ਔਰ ਜੋ ਪਰਮੇਸ਼ਵਰ ਨੇ ਦਿੱਤਾ, ਪਰਮੇਸ਼ਵਰ ਦੇ ਦਿੱਤੇ ਵਿੱਚੋਂ ਹੀ ਆਪਾਂ ਲੈ ਕੇ ਆਉਂਦੇ ਹਾਂ। ਆਪਣਾ ਆਪਣੇ ਕੋਲ ਕੁਛ ਨਹੀਂ ਹੈ, ਸਭ ਕੁਛ ਪਰਮੇਸ਼ਵਰ ਦਾ ਹੀ ਆ। ਉਹ ਵੱਖਰੀ ਗੱਲ ਹੈ ਕਿ ਅਸੀਂ ਪਰਮੇਸ਼ਵਰ ਦੇ ਦਿੱਤੇ ਉੱਤੇ ਕਈ ਵਾਰੀ ਸੱਪ ਵਾਂਗ ਗੁੱਛੀ ਮਾਰ ਕੇ ਬਹਿ ਜਾਂਦੇ ਹਾਂ, ਜੋ ਕਿ ਐਬਸੋਲੂਟਲੀ ਰੋਂਗ ਆ।
ਬਿਲਕੁਲ ਹੀ ਹਰ ਹਾਲਤ ਦੇ ਵਿੱਚ ਹੀ ਉਹ ਗਲਤ ਆ। ਪਰ ਸੁੱਖਣਾ ਸੁੱਖਣੀਆਂ ਬੰਦ ਕਰੋ, ਕਿਉਂਕਿ ਇਹ ਇੱਕ ਤਰ੍ਹਾਂ ਦਾ ਵਹਿਮ ਸਾਡੇ ਅੰਦਰ ਜਿਹੜਾ ਆ ਨਾ ਉਹਨੂੰ ਪੈਦਾ ਕਰਦੀਆਂ ਹੈ ਕਿ ਅਸੀਂ ਸੁੱਖਣਾ ਸੁੱਖੀ ਸੀ। ਜਿਹਨੇ ਸੁੱਖਣਾ ਸੁੱਖੀ ਉਹਨੇ ਹੁਣ ਵੀਹਾਂ ਨੂੰ ਇਹੀ ਦੱਸਣਾ ਕਿ ਅਸੀਂ ਸੁੱਖਣਾ ਸੁੱਖੀ ਸੀ, ਤੂੰ ਵੀ ਸੁੱਖ ਲਾ। ਹੁਣ ਲੋਕਾਂ ਦਾ ਧਿਆਨ ਸਿਰਫ ਸੁੱਖਣਾ ਸੁੱਖਣ ਦੇ ਵਿੱਚ, ਕਿੰਨੇ ਜਗ੍ਹਾ ਇਹੋ ਜਿਹੀਆਂ ਆ ਇਸ ਧਰਤੀ ਉੱਤੇ ਜਿੱਥੇ ਸਿਰਫ ਲੋਕੀ ਸੁੱਖਣਾ ਹੀ ਸੁੱਖਦੇ ਆ। ਕਿਸੇ ਨੇ ਜਹਾਜ਼ ਸੁੱਖ ਲਿਆ, ਕਿਸੇ ਨੇ ਲੂਣ ਸੁੱਖ ਲਿਆ, ਕਿਸੇ ਨੇ ਝਾੜੂ ਸੁੱਖ ਲਿਆ, ਕਿਸੇ ਨੇ ਦੇਗ ਦੇਣੀ ਸੁੱਖ ਲਈ, ਪਰ ਉਹਨਾਂ ਦੇ ਜੀਵਨ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਟਰਾਂਸਫਰਮੇਸ਼ਨ ਨਹੀਂ ਹੈਗੀ, ਕੋਈ ਬਦਲਾਹਟ ਉਹਨਾਂ ਦੇ ਜੀਵਨ ਦੇ ਵਿੱਚ ਨਹੀਂ ਆ। ਉਹ ਸਿਰਫ ਇਹਨਾਂ ਚੀਜ਼ਾਂ ਦੇ ਗੁਲਾਮ ਹੋ ਗਏ ਆ। ਉਹ ਗਾਲਾਂ ਨਹੀਂ ਕੱਢਣੀਆਂ ਛੱਡ ਰਹੇ, ਉਹ ਸ਼ਰਾਬਾਂ ਪੀਣੀਆਂ ਨਹੀਂ ਛੱਡ ਰਹੇ, ਇੱਥੋਂ ਤੱਕ ਕਈਆਂ ਥਾਵਾਂ ਤੇ ਸ਼ਰਾਬ ਵੀ ਸੁੱਖੀ ਜਾਂਦੀ ਆ। ਉਹ ਉਹ ਗਲਤੀਆਂ ਕਰਨੀਆਂ ਨਹੀਂ ਛੱਡ ਰਹੇ, ਉਹ ਪਾਪ ਕਰਨੀਆਂ ਨਹੀਂ ਛੱਡ ਰਹੇ। ਉਹ ਜਿਹਨੂੰ ਮੈਂ ਦੱਸਿਆ ਮੈਂ ਉੱਥੇ ਝਾੜੂ ਸੁੱਖਿਆ ਸੀ ਤਾਂ ਏਦਾਂ ਹੋ ਗਿਆ, ਦੂਜਾ ਵੀ ਕਹਿੰਦਾ ਚੁਗਲੀਆਂ ਛੱਡਣ ਦੀ ਕੀ ਲੋੜ ਆ, ਪਾਪ ਛੱਡਣ ਦੀ ਕੀ ਲੋੜ ਆ, ਝਾੜੂ ਹੀ ਚੜਾਓ, ਲੂਣ ਹੀ ਚੜਾਓ। ਕੋਈ ਚੁੱਭੀਆਂ ਲਾਉਣੀਆਂ ਸਿੱਖੀ ਸੁੱਖੀ ਜਾਂਦਾ ਹੈ ਕਿ ਮੈਂ ਸੱਤ ਵਾਰੀ ਚੁੱਭੀਆਂ ਲਾ ਲੂੰਗਾ, ਕੋਈ ਕਹਿੰਦਾ ਮੈਂ ਅੱਠ ਹਫ਼ਤੇ ਚੁੱਭੀਆਂ ਲਾ ਲੂੰਗਾ, ਕੋਈ ਕਹਿੰਦਾ ਮੈਂ ਇੱਥੇ ਨਹਾ ਲੂੰਗਾ, ਕੋਈ ਕਹਿੰਦਾ ਮੈਂ ਉੱਥੇ ਨਹਾ ਲੂੰਗਾ, ਕੋਈ ਕਹਿੰਦਾ ਆ ਮੈਂ ਪੂੜੀਆਂ ਚੜਾ ਦੂੰਗਾ, ਕੋਈ ਕਹਿੰਦਾ ਮੈਂ ਗੁੜ ਵਾਲੇ ਚੌਲ ਚੜਾ ਦੂੰਗਾ, ਕੋਈ ਕਹਿੰਦਾ ਮੈਂ ਲੱਡੂ, ਕੋਈ ਕਹਿੰਦਾ ਮੈਂ ਪਕੌੜੇ। ਮਤਲਬ ਮਤਲਬ ਤੁਸੀਂ ਸਮਝਦੇ ਹੋ, ਇਹਨਾਂ ਚੀਜ਼ਾਂ ਦੇ ਨਾਲ ਅਸੀਂ ਰੱਬ ਨੂੰ ਖੁਸ਼ ਨਹੀਂ ਕਰ ਸਕਦੇ ਮਾਈ ਡੀਅਰ ਫਰੈਂਡਸ। ਇਹ ਤਾਂ ਵਹਿਮ ਅਸੀਂ ਦੁਨੀਆ ਨੂੰ ਵਹਿਮਾਂ ਭਰਮਾਂ ਦੇ ਵਿੱਚ ਪਾ ਰਹੇ ਹਾਂ, ਉਹਨਾਂ ਨੂੰ ਹਕੀਕਤ ਤੱਕ ਪਹੁੰਚਣ ਤੋਂ ਅਸੀਂ ਰੋਕ ਰਹੇ ਹਾਂ। ਅਸੀਂ ਸੁੱਖਣਾ ਸੁੱਖਣੀ ਆ ਨਾ, ਜੇ ਬਹੁਤ ਚਾਅ ਆ ਸੁੱਖਣਾ ਸੁੱਖਣ ਦਾ, ਸੁੱਖਣਾ ਸੁੱਖੋ ਸੁਧਰਨ ਦੀ, ਤੇ ਵਚਨ 'ਚ ਲਿਖਿਆ ਜੇ ਤੂੰ ਸੁੱਖਣਾ ਸੁੱਖੇ ਤੇ ਛੇਤੀ ਪੂਰੀ ਕਰ ਦੇ, ਤੇ ਫਿਰ ਉਹਨੂੰ ਛੇਤੀ ਪੂਰੀ ਕਰ ਦੋ ਕਿ ਪ੍ਰਭੂ ਮੈਂ ਝੂਠ ਬੋਲਣਾ ਛੱਡ ਰਿਹਾ ਆ, ਮੈਨੂੰ ਪੁੱਤਰ ਦੀ ਆਸ਼ੀਸ਼ ਦਿਓ ਮੇਰੇ ਪਿਤਾ ਜੀ। ਮੇਰੀ ਜ਼ਿੰਦਗੀ ਦੇ ਵਿੱਚ ਵਿਭਚਾਰ ਆ ਪ੍ਰਭੂ ਜੀ, ਮੈਂ ਵਿਭਚਾਰ ਨੂੰ ਛੱਡ ਰਿਹਾ ਆ, ਮੇਰੇ ਪਿਤਾ ਪਰਮੇਸ਼ਰ ਮੇਰੇ ਘਰ ਦੇ ਵਿੱਚ ਆਸ਼ੀਸ਼ ਆ ਜਾਵੇ। ਪ੍ਰਭੂ ਜੀ ਮੇਰੇ ਜੀਵਨ ਦੇ ਵਿੱਚ ਮੈਂ ਆਪਣੀ ਪਤਨੀ ਨੂੰ ਕੁੱਟਣਾ ਛੱਡ ਰਿਹਾ, ਇਹਨੂੰ ਮਾਰਨਾ ਛੱਡ ਰਿਹਾ, ਮੈਂ ਆਪਣੇ ਪਤੀ ਦੀ ਜਿਹੜੀ ਆ ਇੱਜ਼ਤ ਕਰਨੀ ਸ਼ੁਰੂ ਕਰ ਰਹੀ ਹਾਂ ਮੇਰੇ ਪ੍ਰਭੂ, ਮੈਂ ਇੱਕ ਚੰਗੀ ਪਤਨੀ ਬਣ ਰਹੀ ਹਾਂ ਮੇਰੇ ਖੁਦਾ ਜੀ, ਮੈਂ ਪ੍ਰਾਰਥਨਾ ਕਰਨੀ ਸ਼ੁਰੂ ਕਰ ਰਿਹਾ ਪ੍ਰਭੂ, ਮੈਂ ਵਚਨ ਪੜ੍ਹਨਾ ਸ਼ੁਰੂ ਕਰ ਰਿਹਾ ਪ੍ਰਭੂ, ਤੁਸੀਂ ਮੇਰੇ ਜੀਵਨ ਦੇ ਵਿੱਚ ਕੰਮ ਕਰੋ। ਸੁੱਖਣਾ ਸੁੱਖਣੀਆਂ ਨਾ ਤੇ ਇਹੋ ਜਿਹੀਆਂ ਸੁੱਖਣਾ ਸੁੱਖੋ। ਸਾਡੇ ਵਾਲੀ ਜਨਤਾ, ਸਾਡੇ ਵਾਲਾ ਲਾਣਾ ਬਾਣਾ ਜਿਹੜਾ ਆ, ਇਹ ਤਾਂ ਵਰਤ ਵੀ ਜਿਹੜੇ ਆ ਨਾ ਇਹਨਾਂ ਨੇ ਉਹ ਵੀ ਇਸ ਹਿਸਾਬ ਨਾਲ ਰੱਖੇ ਆ ਕਿ ਠੱਗੀਆਂ ਮਾਰੀ ਜਾਣੀਆਂ ਰੱਜ ਕੇ, ਲੁੱਟਾਂ ਖੋਹਾਂ ਕਰੀ ਜਾਣੀਆਂ ਰੱਜ ਕੇ, ਜੋ ਹੱਥ ਆਉਂਦਾ ਨਾ ਪਾਪ ਅਪਰਾਧ ਛੱਡਣੇ ਨਹੀਂ ਇਹਨਾਂ ਨੇ, ਤੇ ਫੇਰ ਵਰਤ ਰੱਖ ਕੇ ਵੀ ਬਹਿ ਜਾਣਾ।
ਕੀ ਇਹੋ ਜਿਹੇ ਵਰਤ ਪਰਮੇਸ਼ਵਰ ਨੂੰ ਕਬੂਲ ਹੋਣਗੇ? ਇੱਕ ਵਿਅਕਤੀ ਜਿਹੜਾ ਕੱਲ੍ਹ ਪਾਪ ਕਰਕੇ ਸੁੱਤਾ ਸੀ, ਅੱਜ ਵਰਤ ਰੱਖਿਆ ਤੇ ਸ਼ਾਮਾਂ ਨੂੰ ਵਰਤ ਤੋੜ ਕੇ ਕੱਲ੍ਹ ਨੂੰ ਫੇਰ ਪਾਪ ਕਰਨਾ, ਸਿਰਫ ਅੱਜ ਨਹੀਂ ਕਰਨਾ ਕਿਉਂਕਿ ਅੱਜ ਵਰਤ ਰੱਖਿਆ। ਕੀ ਇਹੋ ਜਿਹਾ ਵਿਅਕਤੀ ਪਰਮੇਸ਼ਵਰ ਨੂੰ ਖੁਸ਼ ਕਰ ਸਕਦਾ ਹੈ? ਪਰਮੇਸ਼ਵਰ ਦੀ ਖੁਸ਼ੀ ਇਸ ਚੀਜ਼ ਵਿੱਚ ਨਹੀਂ ਕਿ ਅਸੀਂ ਰੋਟੀਆਂ ਛੱਡ ਕੇ ਬਹਿ ਜਾਈਏ। ਪਰਮੇਸ਼ਵਰ ਦੀ ਖੁਸ਼ੀ ਇਸ ਚੀਜ਼ ਵਿੱਚ ਨਹੀਂ ਆ।